ਆਮ ਆਦਮੀ ਪਾਰਟੀ ਦੇ ਹਲਕਾ ਦਿੜਬਾ ਦੇ ਵਰਕਰਾਂ ਵੱਲੋਂ ਪੁਲਵਾਮਾ 'ਚ ਸ਼ਹੀਦ ਹੋਏ ਜਵਾਨਾਂ ਨੂੰ ਸ਼ਰਧਾਂਜਲੀ ਦੇਣ ਲਈ ਇੱਕ ਸ਼ਰਧਾਂਜਲੀ ਸਮਾਗਮ ਦਿੜਬਾ ਵਿਖੇ ਕਰਵਾਇਆ ਗਿਆ, ਜਿਸ ਵਿੱਚ ਵਿਰੋਧੀ ਧਿਰ ਦੇ ਆਗੂ ਅਤੇ ਹਲਕਾ ਦਿੜਬਾ ਤੋਂ ਵਿਧਾਇਕ ਹਰਪਾਲ ਚੀਮਾ ਵੀ ਜਵਾਨਾਂ ਨੂੰ ਸ਼ਰਧਾਂਜਲੀ ਦੇਣ ਲਈ ਪਹੁੰਚੇ। ਇਸ ਮੌਕੇ ਉਹਨਾਂ ਸੰਗਰੂਰ ਦੀ ਅਦਾਲਤ ਵੱਲੋਂ ਡਿਪਟੀ ਕਮਿਸ਼ਨਰ ਦੀ ਕੋਠੀ ਸਮੇਤ ਸਰਕਾਰੀ ਜਾਇਦਾਦਾਂ ਵੇਚ ਕੇ ਕਿਸਾਨਾਂ ਨੂੰ ਮੁਆਵਜ਼ਾ ਦੇਣ ਦੇ ਦਿੱਤੇ ਗਏ ਫੈਸਲੇ ਦਾ ਸਵਾਗਤ ਕਰਦੇ ਹੋਏ ਕਿਹਾ ਕਿ ਅਦਾਲਤਾਂ ਹਮੇਸ਼ਾ ਹੀ ਆਮ ਲੋਕਾਂ ਨੂੰ ਇਨਸਾਫ ਦਿੰਦੀਆਂ ਆਈਆਂ ਨੇ, ਪਰ punjab 'ਚ ਬਣਨ ਵਾਲੀਆਂ ਹੁਣ ਤੱਕ ਦੀਆਂ ਸਰਕਾਰਾਂ ਆਪਣੇ ਹਿੱਤਾਂ ਦੀ ਪੂਰਤੀ ਕਰਦੀਆਂ ਰਹੀਆਂ ਨੇ।
ਦੇਖੋ, ਅਦਾਲਤਾਂ ਨੇ ਜਿਹੜੀਆਂ ਹਮੇਸ਼ਾ ਹੀ ਲੋਕਾਂ ਦੇ ਹੱਕ 'ਚ ਫੈਸਲੇ ਕਰਦੀਆਂ ਨੇਗੀਆਂ ਔਰ ਸਰਕਾਰਾਂ ਜਿਹੜੀਆਂ ਹੈਗੀਆਂ ਨੇ ਉਹ ਲੋਕ ਵਿਰੋਧੀ ਫੈਸਲੇ ਕਰਦੀਆਂ ਨੇ। ਇਸੇ ਕਰਕੇ ਮਜਬੂਰ ਹੋ ਕੇ ਜਿਹੜੀ ਹੈਗੀ ਆ ਕੋਰਟਾਂ ਨੂੰ ਇਹ ਕਹਿਣਾ ਪੈਂਦਾ ਵੀ ਅਫਸਰਾਂ ਦੀ ਪ੍ਰਾਪਰਟੀ ਵੇਚੋ, ਸਰਕਾਰੀ ਪ੍ਰਾਪਰਟੀ ਵੇਚੋ। ਮੈਂ ਸਮਝਦਾ ਜਿਹੜੀ ਵੀ ਸਰਕਾਰ punjab 'ਚ ਬਣਦੀ ਹੈ, ਹਿੰਦੁਸਤਾਨ 'ਚ ਬਣਦੀ ਆ, ਪਹਿਲਾਂ ਤਾਂ ਵੱਡੇ ਵੱਡੇ ਲਾਰੇ ਲਾਉਂਦੀ ਆ ਵੀ ਤੁਹਾਨੂੰ ਆਹ ਘੱਗਰ ਦਾ ਮੁਆਵਜ਼ਾ ਦੇ ਦਾਂਗੇ, ਆਹ ਚੀਜ਼ ਦਾ ਮੁਆਵਜ਼ਾ ਦੇ ਦਾਂਗੇ, ਫਸਲ ਤਬਾਹ ਹੋਈ ਦਾ ਮੁਆਵਜ਼ਾ ਦੇ ਦਾਂਗੇ। ਜੋ ਸਰਕਾਰ ਬਣ ਜਾਂਦੀ ਆ ਫਿਰ ਉਹ ਲੋਕਾਂ ਦੇ ਵਿਰੁੱਧ ਕੰਮ ਕਰਨ ਲੱਗ ਜਾਂਦੀ ਆ ਔਰ ਇਸੇ ਕਰਕੇ ਅਦਾਲਤ ਨੇ ਵੀ ਫੈਸਲਾ ਇਸ ਤੇ ਦਿੱਤਾ। ਮੈਂ ਇਹਦੇ ਫੈਸਲਾ ਸਵਾਗਤ ਕਰਦਾ।
ਆਮ ਆਦਮੀ ਪਾਰਟੀ ਅਤੇ ਅਕਾਲੀ ਦਲ ਟਕਸਾਲੀ ਵਿਚਕਾਰ ਗੱਠਜੋੜ ਨੂੰ ਲੈ ਕੇ ਚੱਲ ਰਹੇ ਰੇੜਕੇ ਤੇ ਬੋਲਦਿਆਂ ਉਹਨਾਂ ਕਿਹਾ ਕਿ ਜਲਦ ਹੀ ਦੋਵੇਂ ਪਾਰਟੀਆਂ punjab 'ਚ ਇੱਕ ਗੱਠਜੋੜ ਬਣਾਉਣਗੀਆਂ।
ਦੇਖੋ, ਅਕਾਲੀ ਦਲ ਟਕਸਾਲੀ ਦੇ ਜਿਹੜੇ ਆਗੂ ਨੇਗੇ, ਬ੍ਰਹਮਪੁਰਾ ਸਾਹਿਬ, ਸੇਵਾ ਸਿੰਘ ਸੇਖਵਾਂ ਜੀ, ਅਜਨਾਲਾ ਸਾਹਿਬ, ਇਹ ਸਾਰੇ ਬੜੇ ਸੀਨੀਅਰ ਪੋਲੀਟੀਸ਼ੀਅਨ ਨੇ, ਬੜੇ ਲੰਬੇ ਅਰਸੇ ਤੋਂ punjab ਵਿੱਚ politics ਕਰਦੇ ਨੇ, ਬੜੇ ਸੂਝਵਾਨ ਸੁਘੜ ਜਿਹੜੇ ਸਿਆਸੀ ਨੇਤਾ ਨੇਗੇ। ਆਮ ਆਦਮੀ ਪਾਰਟੀ ਵੱਲੋਂ ਵੀ ਇਸ ਸੀਟ ਤੇ ਕਲੇਮ ਕੀਤਾ ਗਿਆ। ਇਹ ਜਿਹੜੀ ਸੀਟ ਨੂੰ ਲੈ ਕੇ ਰੇੜਕਾ ਜ਼ਰੂਰ ਬਣਿਆ ਹੋਇਆ ਹੈਗਾ, ਪਰ ਲੇਕਿਨ ਇਹਦਾ ਹੱਲ ਜਿਹੜਾ ਹੈਗਾ ਬੜਾ ਜਲਦੀ ਕੱਢ ਕੇ punjab ਦੇ ਲੋਕਾਂ ਨੂੰ ਇੱਕ ਗੱਠਜੋੜ ਪੇਸ਼ ਕਰਾਂਗੇ।
ਨਾਲ ਹੀ ਹਰਪਾਲ ਚੀਮਾ ਨੇ ਲੋਕ ਸਭਾ ਹਲਕਾ ਅਨੰਦਪੁਰ ਸਾਹਿਬ ਤੋਂ ਆਮ ਆਦਮੀ ਪਾਰਟੀ ਵੱਲੋਂ ਐਲਾਨੇ ਗਏ ਉਮੀਦਵਾਰ ਨਰਿੰਦਰ ਸਿੰਘ ਸ਼ੇਰਗਿੱਲ ਨਾਲ ਹਰ ਹੀਲੇ ਖੜੇ ਹੋਣ ਦੀ ਗੱਲ ਵੀ ਆਖੀ।
ਨਰਿੰਦਰ ਸਿੰਘ ਸ਼ੇਰਗਿੱਲ ਜਿਹੜੇ ਹੈਗੇ ਨੇ ਉਹ ਸ਼ੁਰੂ ਤੋਂ ਆਮ ਆਦਮੀ ਪਾਰਟੀ ਲਈ ਜੁੜੇ ਹੋਏ ਨੇ। ਇਸ ਤੋਂ ਪਹਿਲਾਂ ਵੀ ਉਹਨਾਂ ਨੇ ਇੱਕ ਵਾਰ ਉਹਨਾਂ ਨੂੰ ਪਹਿਲਾਂ ਖਰੜ ਤੋਂ ਉਮੀਦਵਾਰ ਬਣਾਇਆ ਗਿਆ ਸੀ, ਬਾਅਦ 'ਚ ਉਹਨਾਂ ਨੂੰ ਕਿਹਾ ਗਿਆ ਵੀ ਨਹੀਂ ਤੁਸੀਂ ਮੋਹਾਲੀ ਤੋਂ ਲੜੋ, ਉਹਨਾਂ ਨੇ ਮੋਹਾਲੀ ਤੋਂ ਲੜੀ। ਸੋ ਉਹਨੂੰ ਅਸੀਂ ਅਨੰਦਪੁਰ ਸਾਹਿਬ ਤੋਂ ਦਿੱਤਾ ਕਿ ਅਸੀਂ ਜਿਹੜੀ ਹੈਗੀ ਆ ਸ਼ੇਰਗਿੱਲ ਸਾਹਿਬ ਦੇ ਨਾਲ ਖੜ੍ਹੇ ਹੈਗੇ। ਉਹ ਸਾਡੀ ਪਾਰਟੀ ਦਾ ਮੁੱਢਲਾ ਸਿਪਾਹੀ ਆ, ਵਲੰਟੀਅਰ ਆ, ਉਹਦੀ ਅਸੀਂ ਬਹੁਤ ਕਦਰ ਕਰਦੇ ਹਾਂ।
ਕਾਂਗਰਸ ਵੱਲੋਂ ਕਿੱਲੀ ਚਾਲਾ ਪਿੰਡ ਵਿਖੇ ਕੀਤੀ ਗਈ ਰੈਲੀ ਵਿੱਚ ਸਰਕਾਰੀ ਪੈਸੇ ਦੀ ਦੁਰਵਰਤੋਂ ਦੇ ਦੋਸ਼ ਲਗਾਉਂਦਿਆਂ ਉਹਨਾਂ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੂੰ ਵੀ ਲੰਮੇ ਹੱਥੀਂ ਲਿਆ।
ਰਾਹੁਲ ਗਾਂਧੀ punjab ਦੀ ਫੇਰੀ ਤੇ ਆਏ ਨੇ। ਪਹਿਲੀ ਗੱਲ ਤਾਂ ਉਹਨਾਂ ਨੇ ਸਰਕਾਰੀ ਖਜ਼ਾਨੇ ਨੂੰ ਲੁੱਟਿਆ ਗਿਆ, ਲੁਟਾਇਆ ਗਿਆ ਲੋਕਾਂ ਨੂੰ। ਰੈਲੀ ਜਿਹੜੀ ਹੈਗੀ ਸਰਕਾਰੀ ਕਰਕੇ ਉੱਥੇ ਕਾਂਗਰਸ ਦਾ ਪ੍ਰਚਾਰ ਕੀਤਾ ਗਿਆ। ਮੈਂ ਸਮਝਦਾ ਵੀ ਬਹੁਤ ਮਾੜੀ ਗੱਲ ਆ। ਜਿੰਨੇ ਪੈਸੇ ਉਸ ਰੈਲੀ ਤੇ ਲੱਗੇ ਨੇ ਕਿ ਪਹਿਲੀ ਗੱਲ ਆ ਸਾਡੇ punjab ਸਰਕਾਰ ਨੂੰ ਉਹਨਾਂ ਤੋਂ ਉਗਰਾਉਣੇ ਚਾਹੀਦੇ ਨੇ, ਉਹਨਾਂ ਤੋਂ ਵਸੂਲ ਕਰਨੇ ਚਾਹੀਦੇ ਨੇ। ਦੂਸਰਾ, ਉਹ ਰੈਲੀ ਦੇ ਵਿੱਚ ਇੱਕ ਤਰ੍ਹਾਂ ਦੀ ਫਲਾਪ ਰੈਲੀ ਸੀਗੀ। ਲਗਭਗ ਪੱਚੀ ਹਜ਼ਾਰ ਦੇ ਕਰੀਬ ਲਗਭਗ ਪੱਚੀ ਹਜ਼ਾਰ ਦੇ ਕਰੀਬ ਸਰਕਾਰੀ ਮੁਲਾਜ਼ਮ ਉੱਥੇ ਪਹੁੰਚਿਆ ਹੋਇਆ ਸੀ ਜਿਹੜਾ ਰੈਲੀ ਨੂੰ ਸਪੋਰਟ ਕਰਨ ਲਈ ਗਿਆ ਸੀਗਾ ਔਰ ਉਸ ਤੋਂ ਬਿਨਾਂ ਉਸ ਰੈਲੀ ਦੇ ਵਿੱਚ ਕੁਝ ਨਹੀਂ ਸੀਗਾ। ਔਰ ਰੈਲੀ ਦੇ ਵਿੱਚ ਜਿਹੜਾ ਭਾਸ਼ਣ ਦਿੱਤਾ ਗਿਆ ਉੱਥੋਂ ਬੜਾ ਸਪਸ਼ਟ ਆ ਕਿ punjab ਵਿੱਚ ਨਸ਼ਾ ਜਿਹੜਾ ਹਾਲੇ ਵੀ ਵਿਕ ਰਿਹਾ। ਕੈਪਟਨ ਸਾਹਿਬ ਤੋਂ ਨਸ਼ੇ ਨੂੰ ਕੋਈ ਠੱਲ ਨਹੀਂ ਪਈ, ਲਗਾਤਾਰ punjab ਵਿੱਚ ਨਸ਼ਾ ਉਸੇ ਤਰ੍ਹਾਂ ਵਿਕ ਰਿਹਾ। ਔਰ ਕੈਪਟਨ ਸਾਹਿਬ ਨੇ ਝੂਠੀ ਸਹੁੰ ਗੁਟਕਾ ਸਾਹਿਬ ਦੀ ਅਨੰਦਪੁਰ ਤਲਵੰਡੀ ਸਾਬੋ ਦੇ ਨੇੜੇ ਜਾ ਖਾਧੀ ਸੀ, ਉਹ ਬਹੁਤ ਹੀ ਬਿਲਕੁਲ ਝੂਠੀ ਸਹੁੰ ਸੀਗੀ ਔਰ ਪਰਮਾਤਮਾ ਨੂੰ ਸਜ਼ਾ ਦੇਊਗਾ।
ਆਮ ਆਦਮੀ ਪਾਰਟੀ ਅਤੇ ਅਕਾਲੀ ਦਲ ਟਕਸਾਲੀ ਦਰਮਿਆਨ ਚੱਲ ਰਹੀ ਗੱਠਜੋੜ ਲਈ ਗੱਲਬਾਤ ਕਿਸ ਤਰਫ ਜਾਂਦੀ ਹੈ, ਇਹ ਤਾਂ ਸਮਾਂ ਹੀ ਦੱਸੇਗਾ, ਪਰ ਦੋਵੇਂ ਪਾਰਟੀਆਂ ਵੱਲੋਂ ਹਲਕਾ ਅਨੰਦਪੁਰ ਸਾਹਿਬ ਤੋਂ ਐਲਾਨੇ ਗਏ ਉਮੀਦਵਾਰ ਆਪੋ ਆਪਣਾ ਰਾਗ ਅਲਾਪ ਰਹੇ ਨੇ। ਸੰਗਰੂਰ ਤੋਂ ਆਕਾਂਕਸ਼ਾ ਗਰਗ ਦੀ ਰਿਪੋਰਟ।